ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air ਇਸ ਵਕਤ ਦੀ ਵੱਡੀ ਖਬਰ। ਲੁਧਿਆਣੇ ਦੀ ਸਿੰਧੀ ਬੇਕਰੀ, ਮਸ਼ਹੂਰ ਸਿੰਧੀ ਬੇਕਰੀ ਦੇ ਅੰਦਰ ਵੜ ਕੇ ਫਾਇਰ ਕੀਤੇ ਗਏ ਸੀ ਔਰ ਉਸ ਮਾਮਲੇ ਦੇ ਵਿੱਚ ਦੋ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਹੈ। ਸੀਆਈਏ ਸਟਾਫ ਮੋਗਾ ਦਾ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਉਹ ਦੋ ਬਦਮਾਸ਼ ਜਿਨ੍ਹਾਂ ਨੇ ਕਿ ਸਿੰਧੀ ਬੇਕਰੀ ਅੰਦਰ ਦਾਖਲ ਹੋ ਕੇ ਦਿਨ ਦਹਾੜੇ ਸ਼ਰੇਆਮ ਫਾਇਰ ਕੀਤੇ ਸੀ ਔਰ ਜੋ ਗੋਲੀ ਹੈ ਉਹ ਮਾਲਿਕ ਨੂੰ ਵੀ ਲੱਗੀ ਸੀ ਤੇ ਮਾਲਿਕ ਦੇ ਨਾਲ ਬੈਠੇ ਇੱਕ ਵਿਅਕਤੀ ਨੂੰ ਵੀ ਲੱਗੀ ਸੀ। ਸੋ ਉਹਨਾਂ ਦੋਨਾਂ ਬਦਮਾਸ਼ਾਂ ਨੂੰ ਮੋਗਾ ਦੀ ਸੀਆਈਏ ਸਟਾਫ ਨੇ ਗ੍ਰਿਫਤਾਰ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਬੀਤੀ ਰਾਤ ਨੂੰ ਨਾਕੇਬੰਦੀ ਹੋਈ ਸੀ। ਨਾਕੇਬੰਦੀ ਦੌਰਾਨ ਇਹ ਦੋਵੇਂ ਸਕੂਟੀ ਤੇ ਜਾ ਰਹੇ ਸੀ। ਜਦੋਂ ਪੁਲਿਸ ਨੂੰ ਸ਼ੱਕ ਹੋਇਆ, ਪੁਲਿਸ ਨੇ ਰੋਕਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ ਤਾਂ ਇਹ ਪੁਲਿਸ ਨੂੰ ਦੇਖ ਕੇ ਭੱਜਣ ਲੱਗੇ, ਜਿਸ ਤੋਂ ਬਾਅਦ ਇਹਨਾਂ ਨੇ ਫਾਇਰਿੰਗ ਵੀ ਕਰ ਦਿੱਤੀ ਪੁਲਿਸ ਪਾਰਟੀ ਦੇ ਉੱਤੇ। ਜਵਾਬੀ ਫਾਇਰਿੰਗ ਪੁਲਿਸ ਵੱਲੋਂ ਵੀ ਹੋਈ, ਜਿਸ ਦੇ ਵਿੱਚੋਂ ਇੱਕ ਗੈਂਗਸਟਰ ਦੀ ਲੱਤ ਦੇ ਵਿੱਚ ਗੋਲੀ ਵੱਜੀ ਤੇ ਦੂਜਾ ਭੱਜਦੇ ਭੱਜਦੇ ਡਿੱਗ ਗਿਆ ਸੀ, ਜਿਸ ਤੋਂ ਬਾਅਦ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਦੱਸ ਦਈਏ ਇਸ ਬਾਬਤ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਬਿਆਨ ਵੀ ਦਿੱਤੇ ਹੈ, ਅਧਿਕਾਰਿਕ ਬਿਆਨ ਵੀ ਸਾਹਮਣੇ ਆਇਆ। ਸੋ ਦੱਸ ਦਈਏ ਲੁਧਿਆਣਾ ਦੀ ਸਿੰਧੀ ਬੇਕਰੀ ਤੇ ਦੋ ਦਿਨ ਪਹਿਲਾਂ ਸ਼ਰੇਆਮ ਦਿਨ ਦਹਾੜੇ ਅੰਦਰ ਦਾਖਲ ਹੋ ਕੇ ਫਾਇਰ ਕੱਢੇ ਗਏ ਸੀ ਤੇ ਉਹ ਜੋ ਗੋਲੀ ਹੈ ਉਹ ਸਿੰਧੀ ਬੇਕਰੀ ਦੇ ਮਾਲਕ ਦੀ ਗਰਦਨ ਦੇ ਵਿੱਚ ਜਾ ਕੇ ਲੱਗੀ ਸੀ ਤੇ ਉਸ ਦੇ ਨਾਲ ਇੱਕ ਹੋਰ ਵਿਅਕਤੀ ਬੈਠਾ ਹੋਇਆ ਸੀ, ਇੱਕ ਹੋਰ ਸ਼ਖਸ ਬੈਠਾ ਹੋਇਆ ਸੀ, ਉਸ ਨੂੰ ਵੀ ਗੋਲੀ ਲੱਗੀ ਸੀ। ਸੋ ਹੁਣ ਦੋਵੇਂ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਨੇ। ਮੋਗਾ ਸੀਆਈਏ ਸਟਾਫ ਦੀ ਟੀਮ ਨੇ ਦੋਵੇਂ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇਖ ਕੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਫਾਇਰਿੰਗ ਹੋਈ, ਦੋਵੇਂ ਪਾਸਿਓਂ ਗੋਲੀਬਾਰੀ ਹੋਈ, ਜਿਸ ਦੇ ਵਿੱਚ ਜੋ ਗੋਲੀਆਂ ਨੇ ਉਹ ਗੈਂਗਸਟਰ ਦੀ ਲੱਤ ਦੇ ਵਿੱਚ ਵੱਜੀਆਂ ਨੇ। ਸੋ ਦੱਸ ਦਈਏ ਇਹਨਾਂ ਦੇ ਕੋਲੋਂ ਦੋ ਪਿਸਟਲ ਵੀ ਬਰਾਮਦ ਹੋਏ ਨੇ, ਤਿੰਨ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ, ਇੱਕ ਐਕਟਿਵਾ ਵੀ ਬਰਾਮਦ ਕਰ ਲਈ ਗਈ ਹੈ। ਨਜਾਇਜ਼ ਅਸਲਾ ਜੋ ਵੀ ਇਹਨਾਂ ਦੇ ਕੋਲ ਸੀ ਉਹ ਬਰਾਮਦ ਕਰ ਲਿਆ ਗਿਆ ਹੈ ਤੇ ਇੱਕ ਦੂਜਾ ਗੈਂਗਸਟਰ ਜੋ ਕਿ ਜ਼ਖਮੀ ਹੈ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸਿੰਧੀ ਬੇਕਰੀ ਦੇ ਅੰਦਰ ਦਾਖਲ ਹੋ ਕੇ ਇਹਨਾਂ ਨੇ ਫਾਇਰ ਕੀਤੇ ਸੀ। ਫਿਰ ਇਸ ਤੋਂ ਇਲਾਵਾ ਇਹਨਾਂ ਨੇ ਛੱਬੀ ਅਗਸਤ ਨੂੰ ਮੋਗਾ ਦੇ ਵਿੱਚ ਇੱਕ ਕੱਪੜਿਆਂ ਦੀ ਦੁਕਾਨ 'ਚ ਦਾਖਲ ਹੋ ਕੇ ਬੰਦੂਕ ਦੀ ਨੋਕ ਤੇ ਲੁੱਟ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਵੀ ਫਾਇਰ ਕੱਢੇ ਗਏ ਸੀ ਔਰ ਇਹਨਾਂ ਨੇ ਹੀ ਫਿਰ ਲੁਧਿਆਣੇ ਦੇ ਵਿੱਚ ਇੱਕ ਬੇਕਰੀ ਨੂੰ ਨਿਸ਼ਾਨਾ ਬਣਾਇਆ। ਸੋ ਇਹ ਦੋਵੇਂ ਜੋ ਵਾਰਦਾਤਾਂ ਨੇ ਉਹਨਾਂ ਦੀ ਗੁੱਥੀ ਸੁਲਝਾਉਂਦੇ ਹੋਏ ਸੀਆਈਏ ਸਟਾਫ ਮੋਗਾ ਤੇ ਪੁਲਿਸ ਦਾ ਵੱਡਾ ਐਕਸ਼ਨ, ਦੋਵੇਂ ਗੈਂਗਸਟਰ ਕਾਬੂ ਕਰ ਲਏ ਗਏ ਨੇ। ਔਰ ਮੀਡੀਆ ਬਿਆਨ ਜਾਰੀ ਕਰਦੇ ਹੋਏ ਐਸਐਸਪੀ ਅੰਕੁਰ ਗੁਪਤਾ ਨੇ ਅਧਿਕਾਰਿਕ ਬਿਆਨ ਦਿੱਤਾ ਹੈ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ, ਐਕਟਿਵਾ ਜਦੋਂ ਆਉਂਦੀ ਹੋਈ ਦਿਖੀ, ਉਸ ਐਕਟਿਵਾ ਤੇ ਦੋਵੇਂ ਬਦਮਾਸ਼ ਸਵਾਰ ਸੀ। ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਪਰ ਉਸ ਤੋਂ ਪਹਿਲਾਂ ਹੀ ਇਹ ਪੁਲਿਸ ਦੇਖ ਕੇ ਭੱਜਣ ਲੱਗੇ। ਜਦੋਂ ਭੱਜੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਪੁਲਿਸ ਪਾਰਟੀ ਵੱਲੋਂ ਵੀ ਕੀਤੀ ਗਈ ਤਾਂ ਐਕਟਿਵਾ ਡਿੱਗ ਪਈ ਔਰ ਐਕਟਿਵਾ ਤੇ ਸਵਾਰ ਦੋਵੇਂ ਗੈਂਗਸਟਰ, ਜਿਨ੍ਹਾਂ ਵਿੱਚੋਂ ਇੱਕ ਨੂੰ ਗੋਲੀ ਵੱਜੀ ਤੇ ਦੂਜਾ ਡਿੱਗ ਗਿਆ, ਜ਼ਖਮੀ ਹੋ ਗਿਆ। ਸੋ ਇੱਕ ਨੂੰ ਹੁਣ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਛੱਬੀ ਅਗਸਤ ਨੂੰ ਮੋਗਾ ਦੀ ਦੁਕਾਨ ਦੇ ਅੰਦਰ ਬੰਦੂਕ ਦੀ ਨੋਕ ਤੇ, ਪਿਸਤੌਲ ਦੀ ਨੋਕ ਤੇ ਲੁੱਟ ਦੀ ਕੋਸ਼ਿਸ਼ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਲੁਧਿਆਣੇ ਦੀ ਮਸ਼ਹੂਰ ਸਿੰਧੀ ਬੇਕਰੀ ਦੇ ਅੰਦਰ ਦਾਖਲ ਹੋ ਕੇ ਸ਼ਰੇਆਮ ਫਾਇਰ ਕੀਤੇ ਗਏ ਸੀ। ਸੋ ਦੱਸ ਦਈਏ, ਦਿਨ ਦਹਾੜੇ ਫਾਇਰਿੰਗ ਹੋਈ ਸੀ, ਤਿੰਨ ਰਾਉਂਡ ਫਾਇਰ ਕੀਤੇ ਗਏ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅੱਧੇ ਘੰਟੇ ਪਹਿਲਾਂ ਵੀ ਇਹ ਬਦਮਾਸ਼ ਦਰਅਸਲ ਆਏ ਸੀ, ਐਕਟਿਵਾ ਤੇ ਸਵਾਰ ਹੋ ਕੇ ਇਹਨਾਂ ਨੇ ਫਾਇਰ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਮਿਸ ਫਾਇਰ ਹੋ ਗਏ ਸੀ, ਜਿਸ ਤੋਂ ਬਾਅਦ ਇੱਥੋਂ ਭੱਜ ਗਏ ਸੀ। ਅੱਧੇ ਪੌਣੇ ਘੰਟੇ ਬਾਅਦ ਇਹ ਫੇਰ ਆਉਂਦੇ ਨੇ, ਸਿੰਧੀ ਬੇਕਰੀ ਦੇ ਅੰਦਰ ਦਾਖਲ ਹੁੰਦੇ ਨੇ ਤੇ ਫਿਰ ਸ਼ਰੇਆਮ ਉੱਥੇ ਫਾਇਰ ਕਰ ਦਿੰਦੇ ਨੇ। ਬੇਕਰੀ ਮਾਲਕ ਦੀ ਗਰਦਨ ਦੇ ਵਿੱਚ ਇੱਕ ਗੋਲੀ ਵੱਜੀ ਸੀ ਤੇ ਉਸ ਦੇ ਨਾਲ ਕਾਊਂਟਰ ਤੇ ਇੱਕ ਹੋਰ ਸ਼ਖਸ ਬੈਠਿਆ ਹੋਇਆ ਸੀ, ਉਸ ਨੂੰ ਵੀ ਗੋਲੀ ਲੱਗੀ ਸੀ, ਉਹ ਵੀ ਜ਼ਖਮੀ ਹੋ ਗਿਆ ਸੀ। ਸੋ ਰਾਜਗੁਰੂ ਨਗਰ ਸਥਿਤ ਹੈ ਸਿੰਧੀ ਬੇਕਰੀ ਦੀ ਇਹ ਬ੍ਰਾਂਚ, ਜਿੱਥੇ ਦਿਨ ਦਹਾੜੇ ਐਕਟਿਵਾ ਸਵਾਰ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਸੀ। ਸੋ ਇਸ ਪੂਰੇ ਮਾਮਲੇ ਦੀ ਗੁੱਥੀ ਸੁਲਝਾ ਲਈ ਗਈ ਹੈ। ਦੋ ਬਦਮਾਸ਼, ਦੋ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਗਏ ਨੇ ਔਰ ਮੋਗਾ ਸੀਆਈਏ ਸਟਾਫ ਦਾ ਵੱਡਾ ਐਕਸ਼ਨ ਦੱਸਿਆ ਜਾ ਰਿਹਾ ਹੈ। ਗੈਂਗਸਟਰ ਗੋਪੀ ਲਾਹੌਰੀਆ, ਜੋ ਕਿ ਇਸ ਵਕਤ ਵਿਦੇਸ਼ ਦੇ ਵਿੱਚ ਹੈ, ਇਹਨਾਂ ਬਦਮਾਸ਼ਾਂ ਦੇ ਉਸ ਦੇ ਨਾਲ ਸੰਬੰਧ ਦੱਸੇ ਜਾ ਰਹੇ ਨੇ। ਇਹ ਜਿੰਨੇ ਵੀ ਗੈਂਗਸਟਰ ਬਾਹਰ ਬੈਠੇ ਹੁੰਦੇ ਨੇ, ਵਿਦੇਸ਼ਾਂ ਤੋਂ ਇਹ ਫੰਡਿੰਗ ਵੀ ਕਰਦੇ ਨੇ, ਨਜਾਇਜ਼ ਅਸਲੇ ਵੀ ਇਹਨਾਂ ਨੂੰ ਮੁਹੱਈਆ ਕਰਾਉਂਦੇ ਨੇ, ਕਿਉਂਕਿ ਫਿਰੌਤੀ, ਰੰਗਦਾਰੀ, ਕਿਡਨੈਪਿੰਗ, ਧਮਕੀਆਂ, ਥ੍ਰੈਟ ਕਾਲਸ, ਜਿੰਨੇ ਵੀ ਮਾਮਲੇ ਹੁੰਦੇ ਨੇ ਵਿਦੇਸ਼ਾਂ ਤੋਂ ਦਰਅਸਲ ਇਹਨਾਂ ਦੇ ਪੂਰੇ ਪੂਰੇ ਲਿੰਕ ਬਣੇ ਹੋਏ ਨੇ ਔਰ ਇੱਥੇ ਇਹਨਾਂ ਦੇ ਗੁਰਗੇ ਛੱਡੇ ਹੋਏ ਨੇ, ਜੋ ਕਿ ਉਹਨਾਂ ਦੇ ਇੱਕ ਮੈਸੇਜ ਤੇ, ਇੱਕ ਕਾਲ ਤੇ ਕੰਮ ਕਰਦੇ ਨੇ, ਕਿਉਂਕਿ ਵਿਦੇਸ਼ਾਂ 'ਚ ਬੈਠ ਕੇ ਇਹਨਾਂ ਨੂੰ ਹੱਥੋਂ ਹੱਥ ਪੈਸੇ ਵੀ ਭੇਜ ਦਿੱਤੇ ਜਾਂਦੇ ਨੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਲਈ। ਸੋ ਗੈਂਗਸਟਰ ਗੋਪੀ ਲਾਹੌਰੀਆ ਦੇ ਸੰਪਰਕ ਦੇ ਵਿੱਚ ਇਹ ਦੋਵੇਂ ਦੱਸੇ ਜਾ ਰਹੇ ਨੇ। ਫਿਲਹਾਲ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਇਹਨਾਂ ਦੇ ਕੋਲ ਜਾ ਰਹੀ ਹੈ। ਜਗਮੀਤ ਸਿੰਘ ਇੱਕ ਦਾ ਨਾਮ ਦੱਸਿਆ ਜਾ ਰਿਹਾ ਹੈ, ਦੂਜੇ ਦਾ ਨਾਮ ਵਿਕਾਸ ਕੁਮਾਰ ਦੱਸਿਆ ਜਾ ਰਿਹਾ ਹੈ। ਦੋਵੇਂ ਮੋਗਾ ਦੇ ਹੀ ਰਹਿਣ ਵਾਲੇ ਨੇ। ਸੋ ਇੱਕ ਜੋ ਕਿ ਗੰਭੀਰ ਜ਼ਖਮੀ ਹੋ ਗਿਆ ਹੈ, ਉਸ ਨੂੰ ਹੁਣ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ ਤੇ ਦੂਜੇ ਦਾ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਫਿਲਹਾਲ ਇਲਾਜ ਜਾਰੀ ਹੈ। ਕੀ ਕੁਝ ਕਿਹਾ ਪੁਲਿਸ ਅਧਿਕਾਰੀਆਂ ਨੇ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ, ਉਹ ਬਿਆਨ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੋ ਉਸੇ ਲੜੀ ਦੇ ਵਿੱਚ ਕੱਲ੍ਹ ਸਾਡੀ ਸੀ ਆਈ ਏ ਦੀ ਟੀਮ ਗਸ਼ਤ 'ਤੇ ਸੀਗੀ, ਰਾਤ ਦਾ ਟਾਈਮ ਸੀਗਾ ਅਤੇ ਉਦੋਂ ਅ, ਜਦੋਂ ਇੱਕ ਸ਼ੱਕੀ ਬੰਦੇ ਸੀਗੇ, ਦੋ ਨੌਜਵਾਨ, ਅ, ਉਹ ਇੱਕ ਸਕੂਟਰੀ ਐਕਟਿਵਾ 'ਤੇ ਆ ਰਹੇ ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉਹਨਾਂ ਨੇ ਰੋਕਣ ਦੀ ਬਜਾਏ ਅ, ਭਜਾਉਣ ਦੀ ਕੋਸ਼ਿਸ਼ ਕੀਤੀ, ਸਕੂਟਰ ਪ- ਰੋਕਿਆ ਨਹੀਂ ਅਤੇ ਨਾਲ ਫਾਇਰ ਵੀ ਕੀਤੇ ਅਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਅਤੇ ਜਿਹੜਾ ਦੋ ਬੰਦੇ, ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ, ਇੱਕ ਬੰਦਾ ਉੱਥੋਂ ਡਿੱਗ ਗਿਆ ਅਤੇ ਉੱਥੇ ਉਹਦੇ ਸੱਟ ਲੱਗੀ ਹੈ, ਦੋਨੋਂ ਬੰਦੇ ਦਾਖਲ ਹੈਗੇ ਆ। ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਆ ਜੀ, ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ, ਜਿਹੜੇ ਕਿ ਦੇਸੀ ਹੈਗੇ ਨੇ, ਅਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਊਂਡਸ ਜ਼ਿੰਦਾ ਬਰਾਮਦ ਹੋਏ ਨੇ। ਅਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਤੌਰ 'ਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ ਛੱਬੀ ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇੰਸੀਡੈਂਟ ਹੋਇਆ ਸੀ ਅਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੈਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ, ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ। ਤੇ ਨਾਲ ਜਿਵੇਂ ਕੱਲ੍ਹ ਮੀਡੀਆ 'ਚ ਵੀ ਚੱਲਿਆ, ਲੁਧਿਆਣੇ ਵੀ ਇੱਕ ਵਾਰਦਾਤ ਕੱਲ੍ਹ ਬੇਕਰੀ 'ਤੇ ਹੋਈ ਸੀ, ਸੋ ਉਹ ਦੋਨੋਂ ਵਾਰਦਾਤਾਂ ਵੀ ਇਸੇ ਬੰਦਿਆਂ ਨੇ ਕੀਤੀਆਂ ਸੀਗੀਆਂ। ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅ, ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ, ਇੱਕ ਸੌ ਸਤਾਹਠ ਨੰਬਰ ਐਫ ਆਈ ਆਰ ਹੈਗੀ ਹੈ। ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਜਿਹੜਾ ਕਾਰਵਾਈ ਹੁੰਦੀ ਹੈ, ਇੱਕ ਸੌ ਬੱਤੀ, ਦੋ ਸੌ ਇੱਕੀ ਜਿਹੜਾ ਬ- ਬ- ਆਪਣਾ ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਨਵਾਂ ਕਾਨੂੰਨ ਹੈ ਉਹਦੇ ਅੰਡਰ, ਤੇ ਨਾਲ ਪੱਚੀ ਚੁਰੰਜਾ ਉਣਾਹਠ ਅਸਲਾ ਐਕਟ, ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air ਇਸ ਵਕਤ ਦੀ ਵੱਡੀ ਖਬਰ। ਲੁਧਿਆਣੇ ਦੀ ਸਿੰਧੀ ਬੇਕਰੀ, ਮਸ਼ਹੂਰ ਸਿੰਧੀ ਬੇਕਰੀ ਦੇ ਅੰਦਰ ਵੜ ਕੇ ਫਾਇਰ ਕੀਤੇ ਗਏ ਸੀ ਔਰ ਉਸ ਮਾਮਲੇ ਦੇ ਵਿੱਚ ਦੋ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਹੈ। ਸੀਆਈਏ ਸਟਾਫ ਮੋਗਾ ਦਾ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਉਹ ਦੋ ਬਦਮਾਸ਼ ਜਿਨ੍ਹਾਂ ਨੇ ਕਿ ਸਿੰਧੀ ਬੇਕਰੀ ਅੰਦਰ ਦਾਖਲ ਹੋ ਕੇ ਦਿਨ ਦਹਾੜੇ ਸ਼ਰੇਆਮ ਫਾਇਰ ਕੀਤੇ ਸੀ ਔਰ ਜੋ ਗੋਲੀ ਹੈ ਉਹ ਮਾਲਿਕ ਨੂੰ ਵੀ ਲੱਗੀ ਸੀ ਤੇ ਮਾਲਿਕ ਦੇ ਨਾਲ ਬੈਠੇ ਇੱਕ ਵਿਅਕਤੀ ਨੂੰ ਵੀ ਲੱਗੀ ਸੀ। ਸੋ ਉਹਨਾਂ ਦੋਨਾਂ ਬਦਮਾਸ਼ਾਂ ਨੂੰ ਮੋਗਾ ਦੀ ਸੀਆਈਏ ਸਟਾਫ ਨੇ ਗ੍ਰਿਫਤਾਰ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਬੀਤੀ ਰਾਤ ਨੂੰ ਨਾਕੇਬੰਦੀ ਹੋਈ ਸੀ। ਨਾਕੇਬੰਦੀ ਦੌਰਾਨ ਇਹ ਦੋਵੇਂ ਸਕੂਟੀ ਤੇ ਜਾ ਰਹੇ ਸੀ। ਜਦੋਂ ਪੁਲਿਸ ਨੂੰ ਸ਼ੱਕ ਹੋਇਆ, ਪੁਲਿਸ ਨੇ ਰੋਕਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ ਤਾਂ ਇਹ ਪੁਲਿਸ ਨੂੰ ਦੇਖ ਕੇ ਭੱਜਣ ਲੱਗੇ, ਜਿਸ ਤੋਂ ਬਾਅਦ ਇਹਨਾਂ ਨੇ ਫਾਇਰਿੰਗ ਵੀ ਕਰ ਦਿੱਤੀ ਪੁਲਿਸ ਪਾਰਟੀ ਦੇ ਉੱਤੇ। ਜਵਾਬੀ ਫਾਇਰਿੰਗ ਪੁਲਿਸ ਵੱਲੋਂ ਵੀ ਹੋਈ, ਜਿਸ ਦੇ ਵਿੱਚੋਂ ਇੱਕ ਗੈਂਗਸਟਰ ਦੀ ਲੱਤ ਦੇ ਵਿੱਚ ਗੋਲੀ ਵੱਜੀ ਤੇ ਦੂਜਾ ਭੱਜਦੇ ਭੱਜਦੇ ਡਿੱਗ ਗਿਆ ਸੀ, ਜਿਸ ਤੋਂ ਬਾਅਦ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਦੱਸ ਦਈਏ ਇਸ ਬਾਬਤ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਬਿਆਨ ਵੀ ਦਿੱਤੇ ਹੈ, ਅਧਿਕਾਰਿਕ ਬਿਆਨ ਵੀ ਸਾਹਮਣੇ ਆਇਆ। ਸੋ ਦੱਸ ਦਈਏ ਲੁਧਿਆਣਾ ਦੀ ਸਿੰਧੀ ਬੇਕਰੀ ਤੇ ਦੋ ਦਿਨ ਪਹਿਲਾਂ ਸ਼ਰੇਆਮ ਦਿਨ ਦਹਾੜੇ ਅੰਦਰ ਦਾਖਲ ਹੋ ਕੇ ਫਾਇਰ ਕੱਢੇ ਗਏ ਸੀ ਤੇ ਉਹ ਜੋ ਗੋਲੀ ਹੈ ਉਹ ਸਿੰਧੀ ਬੇਕਰੀ ਦੇ ਮਾਲਕ ਦੀ ਗਰਦਨ ਦੇ ਵਿੱਚ ਜਾ ਕੇ ਲੱਗੀ ਸੀ ਤੇ ਉਸ ਦੇ ਨਾਲ ਇੱਕ ਹੋਰ ਵਿਅਕਤੀ ਬੈਠਾ ਹੋਇਆ ਸੀ, ਇੱਕ ਹੋਰ ਸ਼ਖਸ ਬੈਠਾ ਹੋਇਆ ਸੀ, ਉਸ ਨੂੰ ਵੀ ਗੋਲੀ ਲੱਗੀ ਸੀ। ਸੋ ਹੁਣ ਦੋਵੇਂ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਨੇ। ਮੋਗਾ ਸੀਆਈਏ ਸਟਾਫ ਦੀ ਟੀਮ ਨੇ ਦੋਵੇਂ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇਖ ਕੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਫਾਇਰਿੰਗ ਹੋਈ, ਦੋਵੇਂ ਪਾਸਿਓਂ ਗੋਲੀਬਾਰੀ ਹੋਈ, ਜਿਸ ਦੇ ਵਿੱਚ ਜੋ ਗੋਲੀਆਂ ਨੇ ਉਹ ਗੈਂਗਸਟਰ ਦੀ ਲੱਤ ਦੇ ਵਿੱਚ ਵੱਜੀਆਂ ਨੇ। ਸੋ ਦੱਸ ਦਈਏ ਇਹਨਾਂ ਦੇ ਕੋਲੋਂ ਦੋ ਪਿਸਟਲ ਵੀ ਬਰਾਮਦ ਹੋਏ ਨੇ, ਤਿੰਨ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ, ਇੱਕ ਐਕਟਿਵਾ ਵੀ ਬਰਾਮਦ ਕਰ ਲਈ ਗਈ ਹੈ। ਨਜਾਇਜ਼ ਅਸਲਾ ਜੋ ਵੀ ਇਹਨਾਂ ਦੇ ਕੋਲ ਸੀ ਉਹ ਬਰਾਮਦ ਕਰ ਲਿਆ ਗਿਆ ਹੈ ਤੇ ਇੱਕ ਦੂਜਾ ਗੈਂਗਸਟਰ ਜੋ ਕਿ ਜ਼ਖਮੀ ਹੈ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸਿੰਧੀ ਬੇਕਰੀ ਦੇ ਅੰਦਰ ਦਾਖਲ ਹੋ ਕੇ ਇਹਨਾਂ ਨੇ ਫਾਇਰ ਕੀਤੇ ਸੀ, ਫਿਰ ਇਸ ਤੋਂ ਇਲਾਵਾ ਇਹਨਾਂ ਨੇ ਛੱਬੀ ਅਗਸਤ ਨੂੰ ਮੋਗਾ ਦੇ ਵਿੱਚ ਇੱਕ ਕੱਪੜਿਆਂ ਦੀ ਦੁਕਾਨ 'ਚ ਦਾਖਲ ਹੋ ਕੇ ਬੰਦੂਕ ਦੀ ਨੋਕ ਤੇ ਲੁੱਟ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਵੀ ਫਾਇਰ ਕੱਢੇ ਗਏ ਸੀ ਔਰ ਇਹਨਾਂ ਨੇ ਹੀ ਫਿਰ ਲੁਧਿਆਣੇ ਦੇ ਵਿੱਚ ਇੱਕ ਬੇਕਰੀ ਨੂੰ ਨਿਸ਼ਾਨਾ ਬਣਾਇਆ। ਸੋ ਇਹ ਦੋਵੇਂ ਜੋ ਵਾਰਦਾਤਾਂ ਨੇ ਉਹਨਾਂ ਦੀ ਗੁੱਥੀ ਸੁਲਝਾਉਂਦੇ ਹੋਏ ਸੀਆਈਏ ਸਟਾਫ ਮੋਗਾ ਤੇ ਪੁਲਿਸ ਦਾ ਵੱਡਾ ਐਕਸ਼ਨ, ਦੋਵੇਂ ਗੈਂਗਸਟਰ ਕਾਬੂ ਕਰ ਲਏ ਗਏ ਨੇ ਔਰ ਮੀਡੀਆ ਬਿਆਨ ਜਾਰੀ ਕਰਦੇ ਹੋਏ ਐਸਐਸਪੀ ਅੰਕੁਰ ਗੁਪਤਾ ਨੇ ਅਧਿਕਾਰਿਕ ਬਿਆਨ ਦਿੱਤਾ ਹੈ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ, ਐਕਟਿਵਾ ਜਦੋਂ ਆਉਂਦੀ ਹੋਈ ਦਿਖੀ, ਉਸ ਐਕਟਿਵਾ ਤੇ ਦੋਵੇਂ ਬਦਮਾਸ਼ ਸਵਾਰ ਸੀ। ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਤੋਂ ਪਹਿਲਾਂ ਹੀ ਇਹ ਪੁਲਿਸ ਦੇਖ ਕੇ ਭੱਜਣ ਲੱਗੇ। ਜਦੋਂ ਭੱਜੇ, ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਪੁਲਿਸ ਪਾਰਟੀ ਵੱਲੋਂ ਵੀ ਕੀਤੀ ਗਈ ਤਾਂ ਐਕਟਿਵਾ ਡਿੱਗ ਪਈ ਔਰ ਐਕਟਿਵਾ ਤੇ ਸਵਾਰ ਦੋਵੇਂ ਗੈਂਗਸਟਰ, ਜਿਨ੍ਹਾਂ ਵਿੱਚੋਂ ਇੱਕ ਨੂੰ ਗੋਲੀ ਵੱਜੀ ਤੇ ਦੂਜਾ ਡਿੱਗ ਗਿਆ, ਜ਼ਖਮੀ ਹੋ ਗਿਆ। ਸੋ ਇੱਕ ਨੂੰ ਹੁਣ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਛੱਬੀ ਅਗਸਤ ਨੂੰ ਮੋਗਾ ਦੀ ਦੁਕਾਨ ਦੇ ਅੰਦਰ ਬੰਦੂਕ ਦੀ ਨੋਕ ਤੇ, ਪਿਸਤੌਲ ਦੀ ਨੋਕ ਤੇ ਲੁੱਟ ਦੀ ਕੋਸ਼ਿਸ਼ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਲੁਧਿਆਣੇ ਦੀ ਮਸ਼ਹੂਰ ਸਿੰਧੀ ਬੇਕਰੀ ਦੇ ਅੰਦਰ ਦਾਖਲ ਹੋ ਕੇ ਸ਼ਰੇਆਮ ਫਾਇਰ ਕੀਤੇ ਗਏ ਸੀ। ਸੋ ਦੱਸ ਦਈਏ, ਦਿਨ ਦਹਾੜੇ ਫਾਇਰਿੰਗ ਹੋਈ ਸੀ, ਤਿੰਨ ਰਾਉਂਡ ਫਾਇਰ ਕੀਤੇ ਗਏ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅੱਧੇ ਘੰਟੇ ਪਹਿਲਾਂ ਵੀ ਇਹ ਬਦਮਾਸ਼ ਦਰਅਸਲ ਆਏ ਸੀ, ਐਕਟਿਵਾ ਤੇ ਸਵਾਰ ਹੋ ਕੇ ਇਹਨਾਂ ਨੇ ਫਾਇਰ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਮਿਸ ਫਾਇਰ ਉਹ ਹੋ ਗਏ ਸੀ, ਜਿਸ ਤੋਂ ਬਾਅਦ ਇੱਥੋਂ ਭੱਜ ਗਏ ਸੀ। ਅੱਧੇ ਪੌਣੇ ਘੰਟੇ ਬਾਅਦ ਇਹ ਫੇਰ ਆਉਂਦੇ ਨੇ, ਸਿੰਧੀ ਬੇਕਰੀ ਦੇ ਅੰਦਰ ਦਾਖਲ ਹੁੰਦੇ ਨੇ ਤੇ ਫਿਰ ਸ਼ਰੇਆਮ ਉੱਥੇ ਫਾਇਰ ਕਰ ਦਿੰਦੇ ਨੇ। ਬੇਕਰੀ ਮਾਲਕ ਦੀ ਗਰਦਨ ਦੇ ਵਿੱਚ ਇੱਕ ਗੋਲੀ ਵੱਜੀ ਸੀ ਤੇ ਉਸ ਦੇ ਨਾਲ ਕਾਊਂਟਰ ਤੇ ਇੱਕ ਹੋਰ ਸ਼ਖਸ ਬੈਠਿਆ ਹੋਇਆ ਸੀ, ਉਸ ਨੂੰ ਵੀ ਗੋਲੀ ਲੱਗੀ ਸੀ, ਉਹ ਵੀ ਜ਼ਖਮੀ ਹੋ ਗਿਆ ਸੀ। ਸੋ ਰਾਜਗੁਰੂ ਨਗਰ ਸਥਿਤ ਹੈ ਸਿੰਧੀ ਬੇਕਰੀ ਦੀ ਇਹ ਬ੍ਰਾਂਚ, ਜਿੱਥੇ ਦਿਨ ਦਹਾੜੇ ਐਕਟਿਵਾ ਸਵਾਰ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਸੀ। ਸੋ ਇਸ ਪੂਰੇ ਮਾਮਲੇ ਦੀ ਗੁੱਥੀ ਸੁਲਝਾ ਲਈ ਗਈ ਹੈ। ਦੋ ਬਦਮਾਸ਼, ਦੋ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਗਏ ਨੇ ਔਰ ਮੋਗਾ ਸੀਆਈਏ ਸਟਾਫ ਦਾ ਵੱਡਾ ਐਕਸ਼ਨ ਦੱਸਿਆ ਜਾ ਰਿਹਾ ਹੈ। ਗੈਂਗਸਟਰ ਗੋਪੀ ਲਾਹੌਰੀਆ, ਜੋ ਕਿ ਇਸ ਵਕਤ ਵਿਦੇਸ਼ ਦੇ ਵਿੱਚ ਹੈ, ਇਹਨਾਂ ਬਦਮਾਸ਼ਾਂ ਦੇ ਉਸ ਦੇ ਨਾਲ ਸੰਬੰਧ ਦੱਸੇ ਜਾ ਰਹੇ ਨੇ। ਇਹ ਜਿੰਨੇ ਵੀ ਗੈਂਗਸਟਰ ਬਾਹਰ ਬੈਠੇ ਹੁੰਦੇ ਨੇ, ਵਿਦੇਸ਼ਾਂ ਤੋਂ ਇਹ ਫੰਡਿੰਗ ਵੀ ਕਰਦੇ ਨੇ, ਨਜਾਇਜ਼ ਅਸਲੇ ਵੀ ਇਹਨਾਂ ਨੂੰ ਮੁਹੱਈਆ ਕਰਾਉਂਦੇ ਨੇ, ਕਿਉਂਕਿ ਫਿਰੌਤੀ, ਰੰਗਦਾਰੀ, ਕਿਡਨੈਪਿੰਗ, ਧਮਕੀਆਂ, ਥ੍ਰੈਟ ਕਾਲਸ, ਜਿੰਨੇ ਵੀ ਮਾਮਲੇ ਹੁੰਦੇ ਨੇ, ਵਿਦੇਸ਼ਾਂ ਤੋਂ ਦਰਅਸਲ ਇਹਨਾਂ ਦੇ ਪੂਰੇ ਪੂਰੇ ਲਿੰਕ ਬਣੇ ਹੋਏ ਨੇ ਔਰ ਇੱਥੇ ਇਹਨਾਂ ਦੇ ਗੁਰਗੇ ਛੱਡੇ ਹੋਏ ਨੇ, ਜੋ ਕਿ ਉਹਨਾਂ ਦੇ ਇੱਕ ਮੈਸੇਜ ਤੇ, ਇੱਕ ਕਾਲ ਤੇ ਕੰਮ ਕਰਦੇ ਨੇ, ਕਿਉਂਕਿ ਵਿਦੇਸ਼ਾਂ 'ਚ ਬੈਠ ਕੇ ਇਹਨਾਂ ਨੂੰ ਹੱਥੋਂ ਹੱਥ ਪੈਸੇ ਵੀ ਭੇਜ ਦਿੱਤੇ ਜਾਂਦੇ ਨੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਲਈ। ਸੋ ਗੈਂਗਸਟਰ ਗੋਪੀ ਲਾਹੌਰੀਆ ਦੇ ਸੰਪਰਕ ਦੇ ਵਿੱਚ ਇਹ ਦੋਵੇਂ ਦੱਸੇ ਜਾ ਰਹੇ ਨੇ। ਫਿਲਹਾਲ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਇਹਨਾਂ ਦੇ ਕੋਲ ਜਾ ਰਹੀ ਹੈ। ਜਗਮੀਤ ਸਿੰਘ ਇੱਕ ਦਾ ਨਾਮ ਦੱਸਿਆ ਜਾ ਰਿਹਾ ਹੈ, ਦੂਜੇ ਦਾ ਨਾਮ ਵਿਕਾਸ ਕੁਮਾਰ ਦੱਸਿਆ ਜਾ ਰਿਹਾ ਹੈ। ਦੋਵੇਂ ਮੋਗਾ ਦੇ ਹੀ ਰਹਿਣ ਵਾਲੇ ਨੇ। ਸੋ ਇੱਕ ਜੋ ਕਿ ਗੰਭੀਰ ਜ਼ਖਮੀ ਹੋ ਗਿਆ ਹੈ, ਉਸ ਨੂੰ ਹੁਣ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ ਤੇ ਦੂਜੇ ਦਾ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਫਿਲਹਾਲ ਇਲਾਜ ਜਾਰੀ ਹੈ। ਕੀ ਕੁਝ ਕਿਹਾ ਪੁਲਿਸ ਅਧਿਕਾਰੀਆਂ ਨੇ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ, ਉਹ ਬਿਆਨ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ ਸੀ ਆਈ ਏ ਦੀ ਟੀਮ ਗਸ਼ਤ ਤੇ ਸੀਗੀ, ਰਾਤ ਦਾ ਟਾਈਮ ਸੀਗਾ ਤੇ ਉਦੋਂ ਅ, ਜਦੋਂ ਇੱਕ ਸ਼ੱਕੀ ਬੰਦੇ ਸੀਗੇ, ਦੋ ਨੌਜਵਾਨ, ਅ, ਉਹ ਇੱਕ ਸਕੂਟਰੀ ਐਕਟਿਵਾ ਤੇ ਆ ਰਹੇ ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਅ, ਰੋਕਣ ਦੀ ਬਜਾਏ ਅ, ਭਜਾਉਣ ਦੀ ਕੋਸ਼ਿਸ਼ ਕੀਤੀ, ਅ, ਸਕੂਟਰ ਪ- ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ, ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ, ਇੱਕ ਬੰਦਾ ਉੱਥੋਂ ਡਿੱਗ ਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ, ਦੋਨੋਂ ਬੰਦੇ ਦਾਖਲ ਹੈਗੇ ਆ। ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਆ ਜੀ, ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ, ਜਿਹੜੇ ਕਿ ਦੇਸੀ ਹੈਗੇ ਨੇ, ਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਜ਼ਿੰਦਾ ਬਰਾਮਦ ਹੋਏ ਨੇ। ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ ਅ, ਛੱਬੀ ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੈਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ। ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਤੇ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ, ਲੁਧਿਆਣੇ ਵੀ ਇੱਕ ਵਾਰਦਾਤ ਕੱਲ ਬੇਕਰੀ ਤੇ ਹੋਈ ਸੀ। ਸੋ ਉਹ ਦੋਨੋਂ ਵਾਰਦਾਤਾਂ ਵੀ ਇਸੇ ਬੰਦਿਆਂ ਨੇ ਕੀਤੀਆਂ ਸੀਗੀਆਂ। ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅ, ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ, ਅ, ਇੱਕ ਸੌ ਸਤਾਹਠ ਨੰਬਰ ਐਫ ਆਈ ਆਰ ਹੈਗੀ ਹੈ। ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਜਿਹੜਾ ਕਾਰਵਾਈ ਹੁੰਦੀ ਹੈ, ਇੱਕ ਸੌ ਬੱਤੀ, ਦੋ ਸੌ ਇੱਕੀ ਜਿਹੜਾ ਬ- ਬ- ਆਪਣਾ ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਨਵਾਂ ਕਾਨੂੰਨ ਹੈ ਉਹਦੇ ਅੰਡਰ, ਤੇ ਨਾਲ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ, ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air ਇਸ ਵਕਤ ਦੀ ਵੱਡੀ ਖਬਰ। ਲੁਧਿਆਣੇ ਦੀ ਸਿੰਧੀ ਬੇਕਰੀ, ਮਸ਼ਹੂਰ ਸਿੰਧੀ ਬੇਕਰੀ ਦੇ ਅੰਦਰ ਵੜ ਕੇ ਫਾਇਰ ਕੀਤੇ ਗਏ ਸੀ ਔਰ ਉਸ ਮਾਮਲੇ ਦੇ ਵਿੱਚ ਦੋ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਹੈ। ਸੀਆਈਏ ਸਟਾਫ ਮੋਗਾ ਦਾ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਉਹ ਦੋ ਬਦਮਾਸ਼ ਜਿਨ੍ਹਾਂ ਨੇ ਕਿ ਸਿੰਧੀ ਬੇਕਰੀ ਅੰਦਰ ਦਾਖਲ ਹੋ ਕੇ ਦਿਨ ਦਹਾੜੇ ਸ਼ਰੇਆਮ ਫਾਇਰ ਕੀਤੇ ਸੀ ਔਰ ਜੋ ਗੋਲੀ ਹੈ ਉਹ ਮਾਲਿਕ ਨੂੰ ਵੀ ਲੱਗੀ ਸੀ ਤੇ ਮਾਲਿਕ ਦੇ ਨਾਲ ਬੈਠੇ ਇੱਕ ਵਿਅਕਤੀ ਨੂੰ ਵੀ ਲੱਗੀ ਸੀ। ਸੋ ਉਹਨਾਂ ਦੋਨਾਂ ਬਦਮਾਸ਼ਾਂ ਨੂੰ ਮੋਗਾ ਦੀ ਸੀਆਈਏ ਸਟਾਫ ਨੇ ਗ੍ਰਿਫਤਾਰ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਬੀਤੀ ਰਾਤ ਨੂੰ ਨਾਕੇਬੰਦੀ ਹੋਈ ਸੀ, ਨਾਕੇਬੰਦੀ ਦੌਰਾਨ ਇਹ ਦੋਵੇਂ ਸਕੂਟੀ ਤੇ ਜਾ ਰਹੇ ਸੀ। ਜਦੋਂ ਪੁਲਿਸ ਨੂੰ ਸ਼ੱਕ ਹੋਇਆ, ਪੁਲਿਸ ਨੇ ਰੋਕਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ ਤਾਂ ਇਹ ਪੁਲਿਸ ਨੂੰ ਦੇਖ ਕੇ ਭੱਜਣ ਲੱਗੇ, ਜਿਸ ਤੋਂ ਬਾਅਦ ਇਹਨਾਂ ਨੇ ਫਾਇਰਿੰਗ ਵੀ ਕਰ ਦਿੱਤੀ ਪੁਲਿਸ ਪਾਰਟੀ ਦੇ ਉੱਤੇ। ਜਵਾਬੀ ਫਾਇਰਿੰਗ ਪੁਲਿਸ ਵੱਲੋਂ ਵੀ ਹੋਈ, ਜਿਸ ਦੇ ਵਿੱਚੋਂ ਇੱਕ ਗੈਂਗਸਟਰ ਦੀ ਲੱਤ ਦੇ ਵਿੱਚ ਗੋਲੀ ਵੱਜੀ ਤੇ ਦੂਜਾ ਭੱਜਦੇ ਭੱਜਦੇ ਡਿੱਗ ਗਿਆ ਸੀ, ਜਿਸ ਤੋਂ ਬਾਅਦ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਦੱਸ ਦਈਏ ਇਸ ਬਾਬਤ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਬਿਆਨ ਵੀ ਦਿੱਤੇ ਹੈ, ਅਧਿਕਾਰਿਕ ਬਿਆਨ ਵੀ ਸਾਹਮਣੇ ਆਇਆ। ਸੋ ਦੱਸ ਦਈਏ ਲੁਧਿਆਣਾ ਦੀ ਸਿੰਧੀ ਬੇਕਰੀ ਤੇ ਦੋ ਦਿਨ ਪਹਿਲਾਂ ਸ਼ਰੇਆਮ ਦਿਨ ਦਹਾੜੇ ਅੰਦਰ ਦਾਖਲ ਹੋ ਕੇ ਫਾਇਰ ਕੱਢੇ ਗਏ ਸੀ ਤੇ ਉਹ ਜੋ ਗੋਲੀ ਹੈ ਉਹ ਸਿੰਧੀ ਬੇਕਰੀ ਦੇ ਮਾਲਕ ਦੀ ਗਰਦਨ ਦੇ ਵਿੱਚ ਜਾ ਕੇ ਲੱਗੀ ਸੀ ਤੇ ਉਸ ਦੇ ਨਾਲ ਇੱਕ ਹੋਰ ਵਿਅਕਤੀ ਬੈਠਾ ਹੋਇਆ ਸੀ, ਇੱਕ ਹੋਰ ਸ਼ਖਸ ਬੈਠਾ ਹੋਇਆ ਸੀ, ਉਸ ਨੂੰ ਵੀ ਗੋਲੀ ਲੱਗੀ ਸੀ। ਸੋ ਹੁਣ ਦੋਵੇਂ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਨੇ। ਮੋਗਾ ਸੀਆਈਏ ਸਟਾਫ ਦੀ ਟੀਮ ਨੇ ਦੋਵੇਂ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇਖ ਕੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਫਾਇਰਿੰਗ ਹੋਈ, ਦੋਵੇਂ ਪਾਸਿਓਂ ਗੋਲੀਬਾਰੀ ਹੋਈ, ਜਿਸ ਦੇ ਵਿੱਚ ਜੋ ਗੋਲੀਆਂ ਨੇ ਉਹ ਗੈਂਗਸਟਰ ਦੀ ਲੱਤ ਦੇ ਵਿੱਚ ਵੱਜੀਆਂ ਨੇ।
ਸੋ ਦੱਸ ਦਈਏ, ਇਹਨਾਂ ਦੇ ਕੋਲੋਂ ਦੋ ਪਿਸਟਲ ਵੀ ਬਰਾਮਦ ਹੋਏ ਨੇ, ਤਿੰਨ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ, ਇੱਕ ਐਕਟਿਵਾ ਵੀ ਬਰਾਮਦ ਕਰ ਲਈ ਗਈ ਹੈ। ਨਜਾਇਜ਼ ਅਸਲਾ ਜੋ ਵੀ ਇਹਨਾਂ ਦੇ ਕੋਲ ਸੀ, ਉਹ ਬਰਾਮਦ ਕਰ ਲਿਆ ਗਿਆ ਹੈ ਤੇ ਇੱਕ ਦੂਜਾ ਗੈਂਗਸਟਰ ਜੋ ਕਿ ਜ਼ਖਮੀ ਹੈ, ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸਿੰਧੀ ਬੇਕਰੀ ਦੇ ਅੰਦਰ ਦਾਖਲ ਹੋ ਕੇ ਇਹਨਾਂ ਨੇ ਫਾਇਰ ਕੀਤੇ ਸੀ। ਫਿਰ ਇਸ ਤੋਂ ਇਲਾਵਾ ਇਹਨਾਂ ਨੇ ਛੱਬੀ ਅਗਸਤ ਨੂੰ ਮੋਗਾ ਦੇ ਵਿੱਚ ਇੱਕ ਕੱਪੜਿਆਂ ਦੀ ਦੁਕਾਨ 'ਚ ਦਾਖਲ ਹੋ ਕੇ ਬੰਦੂਕ ਦੀ ਨੋਕ ਤੇ ਲੁੱਟ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਵੀ ਫਾਇਰ ਕੱਢੇ ਗਏ ਸੀ ਔਰ ਇਹਨਾਂ ਨੇ ਹੀ ਫਿਰ ਲੁਧਿਆਣੇ ਦੇ ਵਿੱਚ ਇੱਕ ਬੇਕਰੀ ਨੂੰ ਨਿਸ਼ਾਨਾ ਬਣਾਇਆ। ਸੋ ਇਹ ਦੋਵੇਂ ਜੋ ਵਾਰਦਾਤਾਂ ਨੇ, ਉਹਨਾਂ ਦੀ ਗੁੱਥੀ ਸੁਲਝਾਉਂਦੇ ਹੋਏ ਸੀਆਈਏ ਸਟਾਫ ਮੋਗਾ ਤੇ ਪੁਲਿਸ ਦਾ ਵੱਡਾ ਐਕਸ਼ਨ, ਦੋਵੇਂ ਗੈਂਗਸਟਰ ਕਾਬੂ ਕਰ ਲਏ ਗਏ ਨੇ। ਔਰ ਮੀਡੀਆ ਬਿਆਨ ਜਾਰੀ ਕਰਦੇ ਹੋਏ ਐਸਐਸਪੀ ਅੰਕੁਰ ਗੁਪਤਾ ਨੇ ਅਧਿਕਾਰਿਕ ਬਿਆਨ ਦਿੱਤਾ ਹੈ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ, ਐਕਟਿਵਾ ਜਦੋਂ ਆਉਂਦੀ ਹੋਈ ਦਿਖੀ, ਉਸ ਐਕਟਿਵਾ ਤੇ ਦੋਵੇਂ ਬਦਮਾਸ਼ ਸਵਾਰ ਸੀ। ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਤੋਂ ਪਹਿਲਾਂ ਹੀ ਇਹ ਪੁਲਿਸ ਦੇਖ ਕੇ ਭੱਜਣ ਲੱਗੇ। ਜਦੋਂ ਭੱਜੇ, ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਪੁਲਿਸ ਪਾਰਟੀ ਵੱਲੋਂ ਵੀ ਕੀਤੀ ਗਈ ਤਾਂ ਐਕਟਿਵਾ ਡਿੱਗ ਪਈ ਔਰ ਐਕਟਿਵਾ ਤੇ ਸਵਾਰ ਦੋਵੇਂ ਗੈਂਗਸਟਰ, ਜਿਨ੍ਹਾਂ ਵਿੱਚੋਂ ਇੱਕ ਨੂੰ ਗੋਲੀ ਵੱਜੀ ਤੇ ਦੂਜਾ ਡਿੱਗ ਗਿਆ, ਜ਼ਖਮੀ ਹੋ ਗਿਆ। ਸੋ ਇੱਕ ਨੂੰ ਹੁਣ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਛੱਬੀ ਅਗਸਤ ਨੂੰ ਮੋਗਾ ਦੀ ਦੁਕਾਨ ਦੇ ਅੰਦਰ ਬੰਦੂਕ ਦੀ ਨੋਕ ਤੇ, ਪਿਸਤੌਲ ਦੀ ਨੋਕ ਤੇ ਲੁੱਟ ਦੀ ਕੋਸ਼ਿਸ਼ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਲੁਧਿਆਣੇ ਦੀ ਮਸ਼ਹੂਰ ਸਿੰਧੀ ਬੇਕਰੀ ਦੇ ਅੰਦਰ ਦਾਖਲ ਹੋ ਕੇ ਸ਼ਰੇਆਮ ਫਾਇਰ ਕੀਤੇ ਗਏ ਸੀ। ਸੋ ਦੱਸ ਦਈਏ, ਦਿਨ ਦਹਾੜੇ ਫਾਇਰਿੰਗ ਹੋਈ ਸੀ, ਤਿੰਨ ਰਾਉਂਡ ਫਾਇਰ ਕੀਤੇ ਗਏ ਸੀ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਅੱਧੇ ਘੰਟੇ ਪਹਿਲਾਂ ਵੀ ਇਹ ਬਦਮਾਸ਼ ਦਰਅਸਲ ਆਏ ਸੀ, ਐਕਟਿਵਾ ਤੇ ਸਵਾਰ ਹੋ ਕੇ ਇਹਨਾਂ ਨੇ ਫਾਇਰ ਕੱਢਣ ਦੀ ਕੋਸ਼ਿਸ਼ ਕੀਤੀ ਸੀ, ਮਿਸ ਫਾਇਰ ਹੋ ਗਏ ਸੀ, ਜਿਸ ਤੋਂ ਬਾਅਦ ਇੱਥੋਂ ਭੱਜ ਗਏ ਸੀ। ਅੱਧੇ ਪੌਣੇ ਘੰਟੇ ਬਾਅਦ ਇਹ ਫੇਰ ਆਉਂਦੇ ਨੇ, ਸਿੰਧੀ ਬੇਕਰੀ ਦੇ ਅੰਦਰ ਦਾਖਲ ਹੁੰਦੇ ਨੇ ਤੇ ਫਿਰ ਸ਼ਰੇਆਮ ਉੱਥੇ ਫਾਇਰ ਕਰ ਦਿੰਦੇ ਨੇ। ਬੇਕਰੀ ਮਾਲਕ ਦੀ ਗਰਦਨ ਦੇ ਵਿੱਚ ਇੱਕ ਗੋਲੀ ਵੱਜੀ ਸੀ ਤੇ ਉਸ ਦੇ ਨਾਲ ਕਾਊਂਟਰ ਤੇ ਇੱਕ ਹੋਰ ਸ਼ਖਸ ਬੈਠਿਆ ਹੋਇਆ ਸੀ, ਉਸ ਨੂੰ ਵੀ ਗੋਲੀ ਲੱਗੀ ਸੀ, ਉਹ ਵੀ ਜ਼ਖਮੀ ਹੋ ਗਿਆ ਸੀ। ਸੋ ਰਾਜਗੁਰੂ ਨਗਰ ਸਥਿਤ ਹੈ ਸਿੰਧੀ ਬੇਕਰੀ ਦੀ ਇਹ ਬ੍ਰਾਂਚ, ਜਿੱਥੇ ਦਿਨ ਦਹਾੜੇ ਐਕਟਿਵਾ ਸਵਾਰ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਸੀ। ਸੋ ਇਸ ਪੂਰੇ ਮਾਮਲੇ ਦੀ ਗੁੱਥੀ ਸੁਲਝਾ ਲਈ ਗਈ ਹੈ। ਦੋ ਬਦਮਾਸ਼, ਦੋ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਗਏ ਨੇ ਔਰ ਮੋਗਾ ਸੀਆਈਏ ਸਟਾਫ ਦਾ ਵੱਡਾ ਐਕਸ਼ਨ ਦੱਸਿਆ ਜਾ ਰਿਹਾ ਹੈ। ਗੈਂਗਸਟਰ ਗੋਪੀ ਲਾਹੌਰੀਆ, ਜੋ ਕਿ ਇਸ ਵਕਤ ਵਿਦੇਸ਼ ਦੇ ਵਿੱਚ ਹੈ, ਇਹਨਾਂ ਬਦਮਾਸ਼ਾਂ ਦੇ ਉਸ ਦੇ ਨਾਲ ਸੰਬੰਧ ਦੱਸੇ ਜਾ ਰਹੇ ਨੇ। ਇਹ ਜਿੰਨੇ ਵੀ ਗੈਂਗਸਟਰ ਬਾਹਰ ਬੈਠੇ ਹੁੰਦੇ ਨੇ, ਵਿਦੇਸ਼ਾਂ ਤੋਂ ਇਹ ਫੰਡਿੰਗ ਵੀ ਕਰਦੇ ਨੇ, ਨਜਾਇਜ਼ ਅਸਲੇ ਵੀ ਇਹਨਾਂ ਨੂੰ ਮੁਹੱਈਆ ਕਰਾਉਂਦੇ ਨੇ, ਕਿਉਂਕਿ ਫਿਰੌਤੀ, ਰੰਗਦਾਰੀ, ਕਿਡਨੈਪਿੰਗ, ਧਮਕੀਆਂ, ਥ੍ਰੈਟ ਕਾਲਸ, ਜਿੰਨੇ ਵੀ ਮਾਮਲੇ ਹੁੰਦੇ ਨੇ, ਵਿਦੇਸ਼ਾਂ ਤੋਂ ਦਰਅਸਲ ਇਹਨਾਂ ਦੇ ਪੂਰੇ ਪੂਰੇ ਲਿੰਕ ਬਣੇ ਹੋਏ ਨੇ ਔਰ ਇੱਥੇ ਇਹਨਾਂ ਦੇ ਗੁਰਗੇ ਛੱਡੇ ਹੋਏ ਨੇ, ਜੋ ਕਿ ਉਹਨਾਂ ਦੇ ਇੱਕ ਮੈਸੇਜ ਤੇ, ਇੱਕ ਕਾਲ ਤੇ ਕੰਮ ਕਰਦੇ ਨੇ, ਕਿਉਂਕਿ ਵਿਦੇਸ਼ਾਂ 'ਚ ਬੈਠ ਕੇ ਇਹਨਾਂ ਨੂੰ ਹੱਥੋਂ ਹੱਥ ਪੈਸੇ ਵੀ ਭੇਜ ਦਿੱਤੇ ਜਾਂਦੇ ਨੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੇ ਲਈ। ਸੋ ਗੈਂਗਸਟਰ ਗੋਪੀ ਲਾਹੌਰੀਆ ਦੇ ਸੰਪਰਕ ਦੇ ਵਿੱਚ ਇਹ ਦੋਵੇਂ ਦੱਸੇ ਜਾ ਰਹੇ ਨੇ। ਫਿਲਹਾਲ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਇਹਨਾਂ ਦੇ ਕੋਲ ਜਾ ਰਹੀ ਹੈ।
ਜਗਮੀਤ ਸਿੰਘ ਇੱਕ ਦਾ ਨਾਮ ਦੱਸਿਆ ਜਾ ਰਿਹਾ ਹੈ, ਦੂਜੇ ਦਾ ਨਾਮ ਵਿਕਾਸ ਕੁਮਾਰ ਦੱਸਿਆ ਜਾ ਰਿਹਾ ਹੈ। ਦੋਵੇਂ ਮੋਗਾ ਦੇ ਹੀ ਰਹਿਣ ਵਾਲੇ ਨੇ। ਸੋ ਇੱਕ ਜੋ ਕਿ ਗੰਭੀਰ ਜ਼ਖਮੀ ਹੋ ਗਿਆ ਹੈ, ਉਸ ਨੂੰ ਹੁਣ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ ਤੇ ਦੂਜੇ ਦਾ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਫਿਲਹਾਲ ਇਲਾਜ ਜਾਰੀ ਹੈ। ਕੀ ਕੁਝ ਕਿਹਾ ਪੁਲਿਸ ਅਧਿਕਾਰੀਆਂ ਨੇ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ, ਉਹ ਬਿਆਨ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ ਸੀ ਆਈ ਏ ਦੀ ਟੀਮ ਗਸ਼ਤ 'ਤੇ ਸੀਗੀ, ਰਾਤ ਦਾ ਟਾਈਮ ਸੀਗਾ ਤੇ ਉਦੋਂ ਅ, ਜਦੋਂ ਇੱਕ ਸ਼ੱਕੀ ਬੰਦੇ ਸੀਗੇ, ਦੋ ਨੌਜਵਾਨ, ਅ, ਉਹ ਇੱਕ ਸਕੂਟਰੀ ਐਕਟਿਵਾ ਤੇ ਆ ਰਹੇ ਸੀਗੇ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਅ, ਰੋਕਣ ਦੀ ਬਜਾਏ ਅ, ਭਜਾਉਣ ਦੀ ਕੋਸ਼ਿਸ਼ ਕੀਤੀ, ਅ, ਸਕੂਟਰ ਪ- ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ, ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗਿਆ, ਇੱਕ ਬੰਦਾ ਉੱਥੋਂ ਡਿੱਗ ਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ, ਦੋਨੋਂ ਬੰਦੇ ਦਾਖਲ ਹੈਗੇ ਆ। ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਆ ਜੀ, ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ, ਜਿਹੜੇ ਕਿ ਦੇਸੀ ਹੈਗੇ ਨੇ, ਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਜ਼ਿੰਦਾ ਬਰਾਮਦ ਹੋਏ ਨੇ। ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ ਅ, ਛੱਬੀ ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੈਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ। ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਤੇ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ, ਲੁਧਿਆਣੇ ਵੀ ਇੱਕ ਵਾਰਦਾਤ ਕੱਲ ਬੇਕਰੀ ਤੇ ਹੋਈ ਸੀ। ਸੋ ਉਹ ਦੋਨੋਂ ਵਾਰਦਾਤਾਂ ਵੀ ਇਸੇ ਬੰਦਿਆਂ ਨੇ ਕੀਤੀਆਂ ਸੀਗੀਆਂ। ਤੋਂ ਅੱਗੇ ਦੀ ਜਿਹੜੀ ਬਾਕੀ ਹੋਰ ਅ, ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ, ਅ, ਇੱਕ ਸੌ ਸਤਾਹਠ ਨੰਬਰ ਐਫ ਆਈ ਆਰ ਹੈਗੀ ਹੈ। ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਦਾ ਜਿਹੜਾ ਕਾਰਵਾਈ ਹੁੰਦੀ ਹੈ, ਇੱਕ ਸੌ ਬੱਤੀ, ਦੋ ਸੌ ਇੱਕੀ ਜਿਹੜਾ ਬ- ਬ- ਆਪਣਾ ਭਾਰਤੀ ਨਿਆਂ ਸੰਹਿਤਾ ਬੀ ਐਨ ਐਸ ਨਵਾਂ ਕਾਨੂੰਨ ਹੈ ਉਹਦੇ ਅੰਡਰ ਤੇ ਨਾਲ ਪੱਚੀ ਚੁਰੰਜਾ ਉਨਾਹਠ ਅਸਲਾ ਐਕਟ, ਉਹਦੇ ਤਹਿਤ ਅਸੀਂ ਕਾਰਵਾਈ ਕੀਤੀ ਹੈ।
ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air ਇਸ ਵਕਤ ਦੀ ਵੱਡੀ ਖਬਰ। ਲੁਧਿਆਣੇ ਦੀ ਸਿੰਧੀ ਬੇਕਰੀ, ਮਸ਼ਹੂਰ ਸਿੰਧੀ ਬੇਕਰੀ ਦੇ ਅੰਦਰ ਵੜ ਕੇ ਫਾਇਰ ਕੀਤੇ ਗਏ ਸੀ ਔਰ ਉਸ ਮਾਮਲੇ ਦੇ ਵਿੱਚ ਦੋ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਹੈ। ਸੀਆਈਏ ਸਟਾਫ ਮੋਗਾ ਦਾ ਵੱਡਾ ਐਕਸ਼ਨ ਸਾਹਮਣੇ ਆਇਆ ਹੈ। ਉਹ ਦੋ ਬਦਮਾਸ਼ ਜਿਨ੍ਹਾਂ ਨੇ ਕਿ ਸਿੰਧੀ ਬੇਕਰੀ ਅੰਦਰ ਦਾਖਲ ਹੋ ਕੇ ਦਿਨ ਦਹਾੜੇ ਸ਼ਰੇਆਮ ਫਾਇਰ ਕੀਤੇ ਸੀ ਔਰ ਜੋ ਗੋਲੀ ਹੈ ਉਹ ਮਾਲਿਕ ਨੂੰ ਵੀ ਲੱਗੀ ਸੀ ਤੇ ਮਾਲਿਕ ਦੇ ਨਾਲ ਬੈਠੇ ਇੱਕ ਵਿਅਕਤੀ ਨੂੰ ਵੀ ਲੱਗੀ ਸੀ। ਸੋ ਉਹਨਾਂ ਦੋਨਾਂ ਬਦਮਾਸ਼ਾਂ ਨੂੰ ਮੋਗਾ ਦੀ ਸੀਆਈਏ ਸਟਾਫ ਨੇ ਗ੍ਰਿਫਤਾਰ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਬੀਤੀ ਰਾਤ ਨੂੰ ਨਾਕੇਬੰਦੀ ਹੋਈ ਸੀ, ਨਾਕੇਬੰਦੀ ਦੌਰਾਨ ਇਹ ਦੋਵੇਂ ਸਕੂਟੀ ਤੇ ਜਾ ਰਹੇ ਸੀ। ਜਦੋਂ ਪੁਲਿਸ ਨੂੰ ਸ਼ੱਕ ਹੋਇਆ, ਪੁਲਿਸ ਨੇ ਰੋਕਣ ਦੀ ਇਹਨਾਂ ਨੂੰ ਕੋਸ਼ਿਸ਼ ਕੀਤੀ ਤਾਂ ਇਹ ਪੁਲਿਸ ਨੂੰ ਦੇਖ ਕੇ ਭੱਜਣ ਲੱਗੇ, ਜਿਸ ਤੋਂ ਬਾਅਦ ਇਹਨਾਂ ਨੇ ਫਾਇਰਿੰਗ ਵੀ ਕਰ ਦਿੱਤੀ ਪੁਲਿਸ ਪਾਰਟੀ ਦੇ ਉੱਤੇ। ਜਵਾਬੀ ਫਾਇਰਿੰਗ ਪੁਲਿਸ ਵੱਲੋਂ ਵੀ ਹੋਈ, ਜਿਸ ਦੇ ਵਿੱਚੋਂ ਇੱਕ ਗੈਂਗਸਟਰ ਦੀ ਲੱਤ ਦੇ ਵਿੱਚ ਗੋਲੀ ਵੱਜੀ ਤੇ ਦੂਜਾ ਭੱਜਦੇ ਭੱਜਦੇ ਡਿੱਗ ਗਿਆ ਸੀ, ਜਿਸ ਤੋਂ ਬਾਅਦ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਦੱਸ ਦਈਏ ਇਸ ਬਾਬਤ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਬਿਆਨ ਵੀ ਦਿੱਤੇ ਹੈ, ਅਧਿਕਾਰਿਕ ਬਿਆਨ ਵੀ ਸਾਹਮਣੇ ਆਇਆ। ਸੋ ਦੱਸ ਦਈਏ ਲੁਧਿਆਣਾ ਦੀ ਸਿੰਧੀ ਬੇਕਰੀ ਤੇ ਦੋ ਦਿਨ ਪਹਿਲਾਂ ਸ਼ਰੇਆਮ ਦਿਨ ਦਹਾੜੇ ਅੰਦਰ ਦਾਖਲ ਹੋ ਕੇ ਫਾਇਰ ਕੱਢੇ ਗਏ ਸੀ ਤੇ ਉਹ ਜੋ ਗੋਲੀ ਹੈ ਉਹ ਸਿੰਧੀ ਬੇਕਰੀ ਦੇ ਮਾਲਕ ਦੀ ਗਰਦਨ ਦੇ ਵਿੱਚ ਜਾ ਕੇ ਲੱਗੀ ਸੀ ਤੇ ਉਸ ਦੇ ਨਾਲ ਇੱਕ ਹੋਰ ਵਿਅਕਤੀ ਬੈਠਾ ਹੋਇਆ ਸੀ, ਇੱਕ ਹੋਰ ਸ਼ਖਸ ਬੈਠਾ ਹੋਇਆ ਸੀ, ਉਸ ਨੂੰ ਵੀ ਗੋਲੀ ਲੱਗੀ ਸੀ। ਸੋ ਹੁਣ ਦੋਵੇਂ ਗੈਂਗਸਟਰ ਪੁਲਿਸ ਨੇ ਕਾਬੂ ਕਰ ਲਏ ਨੇ। ਮੋਗਾ ਸੀਆਈਏ ਸਟਾਫ ਦੀ ਟੀਮ ਨੇ ਦੋਵੇਂ ਗੈਂਗਸਟਰਾਂ ਨੂੰ ਕਾਬੂ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇਖ ਕੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਦੋਵਾਂ ਵਿਚਾਲੇ ਫਾਇਰਿੰਗ ਹੋਈ, ਦੋਵੇਂ ਪਾਸਿਓਂ ਗੋਲੀਬਾਰੀ ਹੋਈ, ਜਿਸ ਦੇ ਵਿੱਚ ਜੋ ਗੋਲੀਆਂ ਨੇ ਉਹ ਗੈਂਗਸਟਰ ਦੀ ਲੱਤ ਦੇ ਵਿੱਚ ਵੱਜੀਆਂ ਨੇ। ਸੋ ਦੱਸ ਦਈਏ, ਇਹਨਾਂ ਦੇ ਕੋਲੋਂ ਦੋ ਪਿਸਟਲ ਵੀ ਬਰਾਮਦ ਹੋਏ ਨੇ, ਤਿੰਨ ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ, ਇੱਕ ਐਕਟਿਵਾ ਵੀ ਬਰਾਮਦ ਕਰ ਲਈ ਗਈ ਹੈ। ਨਜਾਇਜ਼ ਅਸਲਾ ਜੋ ਵੀ ਇਹਨਾਂ ਦੇ ਕੋਲ ਸੀ ਉਹ ਬਰਾਮਦ ਕਰ ਲਿਆ ਗਿਆ ਹੈ ਤੇ ਇੱਕ ਦੂਜਾ ਗੈਂਗਸਟਰ ਜੋ ਕਿ ਜ਼ਖਮੀ ਹੈ, ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਸਿੰਧੀ ਬੇਕਰੀ ਦੇ ਅੰਦਰ ਦਾਖਲ ਹੋ ਕੇ ਇਹਨਾਂ ਨੇ ਫਾਇਰ ਕੀਤੇ ਸੀ। ਫਿਰ ਇਸ ਤੋਂ ਇਲਾਵਾ ਇਹਨਾਂ ਨੇ ਛੱਬੀ ਅਗਸਤ ਨੂੰ ਮੋਗਾ ਦੇ ਵਿੱਚ ਇੱਕ ਕੱਪੜਿਆਂ ਦੀ ਦੁਕਾਨ 'ਚ ਦਾਖਲ ਹੋ ਕੇ ਬੰਦੂਕ ਦੀ ਨੋਕ ਤੇ ਲੁੱਟ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਵੀ ਫਾਇਰ ਕੱਢੇ ਗਏ ਸੀ ਔਰ ਇਹਨਾਂ ਨੇ ਹੀ ਫਿਰ ਲੁਧਿਆਣੇ ਦੇ ਵਿੱਚ ਇੱਕ ਬੇਕਰੀ ਨੂੰ ਨਿਸ਼ਾਨਾ ਬਣਾਇਆ। ਸੋ ਇਹ ਦੋਵੇਂ ਜੋ ਵਾਰਦਾਤਾਂ ਨੇ ਉਹਨਾਂ ਦੀ ਗੁੱਥੀ ਸੁਲਝਾਉਂਦੇ ਹੋਏ ਸੀਆਈਏ ਸਟਾਫ ਮੋਗਾ ਤੇ ਪੁਲਿਸ ਦਾ ਵੱਡਾ ਐਕਸ਼ਨ, ਦੋਵੇਂ ਗੈਂਗਸਟਰ ਕਾਬੂ ਕਰ ਲਏ ਗਏ ਨੇ। ਔਰ ਮੀਡੀਆ ਬਿਆਨ ਜਾਰੀ ਕਰਦੇ ਹੋਏ ਐਸਐਸਪੀ ਅੰਕੁਰ ਗੁਪਤਾ ਨੇ ਅਧਿਕਾਰਿਕ ਬਿਆਨ ਦਿੱਤਾ ਹੈ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ, ਐਕਟਿਵਾ ਜਦੋਂ ਆਉਂਦੀ ਹੋਈ ਦਿਖੀ, ਉਸ ਐਕਟਿਵਾ ਤੇ ਦੋਵੇਂ ਬਦਮਾਸ਼ ਸਵਾਰ ਸੀ। ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਸ ਤੋਂ ਪਹਿਲਾਂ ਹੀ ਇਹ ਪੁਲਿਸ ਦੇਖ ਕੇ ਭੱਜਣ ਲੱਗੇ। ਜਦੋਂ ਭੱਜੇ, ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਪੁਲਿਸ ਪਾਰਟੀ ਵੱਲੋਂ ਵੀ ਕੀਤੀ ਗਈ ਤਾਂ ਐਕਟਿਵਾ ਡਿੱਗ ਪਈ ਔਰ ਐਕਟਿਵਾ ਤੇ ਸਵਾਰ ਦੋਵੇਂ ਗੈਂਗਸਟਰ, ਜਿਨ੍ਹਾਂ ਵਿੱਚੋਂ ਇੱਕ ਨੂੰ ਗੋਲੀ ਵੱਜੀ ਤੇ ਦੂਜਾ ਡਿੱਗ ਗਿਆ, ਜ਼ਖਮੀ ਹੋ ਗਿਆ। ਸੋ ਇੱਕ ਨੂੰ ਹੁਣ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਹੈ। ਛੱਬੀ ਅਗਸਤ ਨੂੰ ਮੋਗਾ ਦੀ ਦੁਕਾਨ ਦੇ ਅੰਦਰ ਬੰਦੂਕ ਦੀ ਨੋਕ ਤੇ, ਪਿਸਤੌਲ ਦੀ ਨੋਕ ਤੇ ਲੁੱਟ ਦੀ ਕੋਸ਼ਿਸ਼ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ